ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਬਲੌਗ ਦੇ ਵਿੱਚ। ਅੱਜ ਤੁਹਾਨੂੰ ਖਵਾਵਾਂਗੇ ਜੀ ਆਲੂ ਵਾਲੇ ਪਰੌਂਠੇ। ਅੱਜ ਆਪਾਂ ਘਰੇ ਸੀਗੇ ਤੇ ਸੁਬਾਹ ਸੁਬਾਹ ਕੰਮ ਨਿਬੇੜੇ ਅਤੇ ਮਾਤਾ ਹੁਣੀ ਬੈਠੇ ਸੀਗੇ ਤੇ ਤੁਹਾਨੂੰ ਅੱਜ ਕਰਾਵਾਂਗੇ ਆਪਣੇ ਚੈਨਲ ਤੇ ਆਲੂ ਵਾਲੇ ਪਰੌਂਠਿਆਂ ਦੇ ਦਰਸ਼ਨ। ਤੇ ਤੁਹਾਨੂੰ ਜੁੜੇ ਰਹੋ ਆਪਣੇ ਬਲੌਗ ਦੇ ਨਾਲ। ਮੱਝਾਂ ਮੁੱਝਾਂ ਮਾਰ ਕੇ ਵਿਹਲੇ ਹੋ ਚੁੱਕੇ ਹਾਂ ਤੇ ਉਸ ਤੋਂ ਬਾਅਦ ਆਪਾਂ ਆਲੂ ਵਾਲੇ ਪਰੌਂਠਿਆਂ ਦੀ ਰੈਸਪੀ ਤਿਆਰ ਕਰ ਰਹੇ ਹਾਂ ਤੇ ਤੁਹਾਨੂੰ ਕਰਾਵਾਂਗੇ ਆਪਾਂ ਰੱਖ ਤੇ ਜੀ ਕਰਨਾ ਨੇ ਆਲੂ ਉਬਲਣੇ। ਆਲੂ ਉਬਲ ਉਬਲ ਕੇ ਬੌਲੇ ਹੋ ਗਏ, ਉਬਲੀ ਜਾ ਰਹੇ ਆ ਆਲੂ। ਆਲੂ ਆਲੂ ਇਹੀ ਆਈਟਮ ਹੈ, ਇਹਨੂੰ ਜਿਸ ਮਰਜ਼ੀ ਵਿੱਚ ਪਾ ਲਓ, ਆਲੂ ਮਟਰ, ਆਲੂ ਗਾਜਰਾਂ, ਆਲੂ ਪਕੌੜੇ, ਆਲੂ ਚੌਲੇ, ਆਲੂ ਪਕੌੜੇ, ਆਲੂ ਪਰੌਂਠੇ। ਅੱਜ ਦੀ ਰੈਸਪੀ ਹੈ ਆਲੂ ਪਰੌਂਠੇ। ਆਪਾਂ ਆਲੂ ਉਬਲਵੇਂ ਧਰੇ ਹੋਏ ਨੇ, ਆਲੂ ਉਬਲ ਕੇ ਤਿਆਰ ਹੋ ਰਹੇ ਨੇ। ਉਸ ਤੋਂ ਬਾਅਦ ਗੰਢੇ, ਹਰੀ ਮਿਰਚ, ਇਸਕੋ ਕਟਾਈ ਹੋ ਰਹੀ ਹੈ, ਗੰਢੇ ਛਿੱਲੇ ਜਾ ਰਹੇ ਹਨ। ਗੰਢੇ ਛਿੱਲ ਕੇ ਉਸ ਤੋਂ ਬਾਅਦ ਹਰੀ ਮਿਰਚ ਕੀ ਕਟਿੰਗ ਹੋ ਰਹੀ ਹੈ। ਬਰੀਕ ਬਰੀਕ ਕੱਟੇ ਜਾ ਰਹੇ हैं ਗੰਢੇ और मिर्ची। ये देखो, ਉਧਰ ਆਲੂ ਉਬਲ ਉਬਲ ਕੇ ਤਿਆਰ ਹੋ ਚੁੱਕੇ ਨੇ ਤੇ ਉਸ ਤੋਂ ਬਾਅਦ ਤੁਹਾਨੂੰ ਅੱਗੇ ਕਰਾਵਾਂਗੇ ਆਲੂਆਂ ਦੀ ਛਿਲਾਈ। ਆਲੂ ਪਾਣੀ ਠੰਡੇ ਵਿੱਚ ਪਾਏ, ਆਲੂ ਹੋ ਗਏ ਨਾਰਮਲ, ਠੰਡੇ ਵਿੱਚ ਪਾ ਕੇ ਆਲੂ। ਤੇ ਉਸ ਤੋਂ ਬਾਅਦ ਦੇਖੋ, ਸਾਰੇ ਆਲੂ ਠੰਡੇ ਗਰਮ ਸੀਗੇ ਤੋਂ ਜਲਦੀ ਜਲਦੀ ਛਿੱਲਣੇ ਹਨ ਤੇ ਭੂਖ ਬੜੀ ਲੱਗੀ ਹੋਈ ਹੈ। ਆਲੂ ਆਪਣੇ ਸਾਰੇ ਇੱਕ ਇੱਕ ਕਰਕੇ ਆਲੂ ਠੰਡੇ ਪਾਣੀ ਵਿੱਚ ਪਾ ਲਏ ਜੀ। ਠੰਡੇ ਪਾਣੀ ਦੇ ਵਿੱਚ ਆਲੂ ਪਾ ਕੇ ਫਿਰ ਉਸਕੀ ਚਮੜੀ ਉਤਾਰ ਉਧੇੜ ਜਾਏਗੀ। ਇਹ ਦੇਖੋ ਜੇ ਆਲੂ ਆਪਣੇ ਜੋ ਛਿੱਲ ਲਏ ਸਾਰੇ ਆਪਾਂ ਨੇ, ਆਲੂ ਠੰਡੇ ਕਰੇ ਸੀ, ਉਹ ਅੱਜ ਆਪਾਂ ਛਿੱਲ ਲਏ। ਕੱਲਾ ਕੱਲਾ ਕਰਕੇ ਉਸਨੂੰ ਪੀਸ ਕੇ ਬਰੀਕ ਕਰ ਲਿਆ, ਦਬ ਦਬ ਜਮਾਂ ਬਰੀਕ ਕਰ ਲਿਆ ਆਲੂ। ਆਲੂ ਬਰੀਕ ਕਰ ਲਿਆ ਜੀ। ਤੇ ਆਪਾਂ ਨੂੰ ਕਦੇ ਕਦੇ ਆਲੂ ਵਾਲੇ ਪਰੌਂਠੇ ਵੀ ਬਣਾ ਕੇ ਖਾ ਲੈਣੇ ਚਾਹੀਦੇ ਹਨ, ਬਹੁਤ ਬੜੀਆ।
ਤੇ ਉਸ ਤੋਂ ਬਾਅਦ ਆਟਾ ਪਾਇਆ। ਆਟਾ ਛਿੱਲ ਕੇ, ਸੋਰੀ, ਆਟਾ ਗੁੰਨਾਂਗੇ ਤੇ ਉਹਦੇ ਵਿੱਚ ਗੰਢੇ ਪਾਏ। ਗੰਢੇ ਪਾ ਕੇ ਮਿਰਚਾਂ ਪਾਈਆਂ, ਟੇਸਟ ਅਨੁਸਾਰ ਮਸਾਲਾ, ਲਾਲ ਮਿਰਚ, ਨਮਕ ਵਗੈਰਾ ਸਾਰਾ ਡਾਲ ਲਿਆ, ਸਾਰਾ ਪਾ ਲਿਆ। ਤੇ ਆਟੇ ਦੇ ਵਿੱਚ ਆਪਾਂ ਨੇ ਸਾਰਾ ਕੁਛ ਟੇਸਟ ਅਨੁਸਾਰ, ਜੋ ਮਿਰਚ ਘੱਟ ਖਾਂਦਾ, ਕੋਈ ਵੱਧ ਖਾਂਦਾ, ਉਹਦੇ ਹਿਸਾਬ ਨਾਲ ਆਪਾਂ ਪਾ ਸਕਦੇ ਹਾਂ। ਦੇਖੋ ਜੀ, ਤੇ ਉਸ ਤੋਂ ਬਾਅਦ ਆਪਾਂ ਨੇ ਜੋ ਆਲੂਆਂ ਦਾ ਪੇਸਟ ਬਣਾਇਆ ਸੀਗਾ, ਉਹ ਇਹਦੇ ਵਿੱਚ ਪਾਤਾ ਸਾਰਾ। ਆਲੂਆਂ ਦਾ ਪੇਸਟ ਇਹਦੇ ਵਿੱਚ ਪਾਤਾ। ਤੇ ਦੇਖੋ, ਸਾਰਾ ਪੇਸਟ ਵਿੱਚ ਪਾਤਾ ਆਲੂਆਂ ਦਾ। ਤੇ ਆਹ ਦੇਖੋ, ਆਟਾ ਗੁੰਨ ਲਿਆ ਆਪਾਂ ਨੇ। ਆਟਾ ਗੁੰਨ ਕੇ ਸਾਰਾ ਤਿਆਰ ਕਰ ਲਿਆ। ਤੇ ਲੂਣ ਮਿਰਚ ਮਾੜਾ ਮੋਟਾ ਜੋ ਕਰਨਾ ਆਪਾਂ ਇਹਦੇ ਵਿੱਚ ਆਟੇ ਵਿੱਚ ਵੀ ਪਾ ਸਕਦੇ ਹਾਂ ਥੋੜ੍ਹਾ ਥੋੜ੍ਹਾ, ਕਿ ਘੱਟ ਵੱਧ ਰਹਿ ਜਾਵੇ ਤਾਂ ਥੋੜ੍ਹਾ ਜਿਹਾ ਇਹਦੇ ਵਿੱਚ ਵੀ ਪਾ ਸਕਦੇ ਹਾਂ ਆਪਾਂ ਬਾਅਦ 'ਚ। ਵੈਸੇ ਆਪਾਂ ਆਟੇ ਸੁੱਕੇ 'ਚ ਪਾ ਲਿਆ ਸੀਗਾ, ਹੈ ਨਾ, ਮਿਕਸ ਹੋ ਗਿਆ ਸੀ ਸਾਰਾ ਕੁਛ। ਤੇ ਇਹਨੂੰ ਇਸੇ ਤਰ੍ਹਾਂ ਆਪਾਂ ਆਟੇ ਨੂੰ ਗੁੰਨ ਲਿਆ, ਜਿਵੇਂ ਆਪਾਂ ਦੂਜਾ ਗੁੰਨਦੇ ਹਾਂ, ਉਹਨੂੰ ਚੰਗੀ ਤਰ੍ਹਾਂ ਆਪਾਂ ਗੁੰਨ ਸਕਦੇ ਹਾਂ। ਜਿਵੇਂ ਆਪਣੀਆਂ ਮਾਈਆਂ ਆਪਾਂ ਆਟਾ ਗੁੰਨਦੀਆਂ ਨੇ, ਉਹਦੇ ਵਿੱਚ ਆਪਾਂ ਨੇ ਆਲੂਆਂ ਦਾ ਪੇਸਟ, ਹਰੀ ਮਿਰਚ, ਪਿਆਜ਼ ਅਤੇ ਮਸਾਲੇ ਮਿਕਸ ਕਰਕੇ ਦੇਖੋ, ਆਟਾ ਚੰਗੀ ਤਰ੍ਹਾਂ ਤਿਆਰ ਕਰ ਲਿਆ। ਤੇ ਦੇਖੋ, ਚੰਗੀ ਤਰ੍ਹਾਂ ਆਟਾ ਤਿਆਰ ਕਰਕੇ ਉਸ ਤੋਂ ਬਾਅਦ ਤੁਹਾਨੂੰ ਅੱਗੇ ਬਣਾਵਾਂਗੇ ਪਰੌਂਠੇ, ਦਿਖਾਵਾਂਗੇ ਜੀ। ਜੁੜੇ ਰਹੋ ਆਪਣੇ ਬਲੌਗ ਦੇ ਨਾਲ, ਤੁਹਾਨੂੰ ਆਪਾਂ ਨਵੀਂ ਨਵੀਂ ਰੈਸਪੀਆਂ ਬਣਾ ਕੇ ਦਿਖਾਉਂਦੇ ਰਹਿੰਦੇ ਹਾਂ, ਹੈ ਨਾ, ਅਤੇ ਧਾਰਮਿਕ ਸਥਾਨਾਂ ਦੇ ਦਰਸ਼ਨ ਵੀ ਕਰਵਾਉਂਦੇ ਰਹਿੰਦੇ ਹਾਂ। ਬਾਕੀ ਆਪਣੇ ਘਰੇਲੂ ਬਲੌਗ ਵੀ ਬਣਦੇ ਰਹਿੰਦੇ ਨੇ ਤੇ ਜ਼ਰੂਰ ਦੇਖਿਆ ਕਰੋ ਤੁਸੀਂ। ਦੇਖੋ ਜੀ, ਆਪਾਂ ਚੰਗੀ ਤਰ੍ਹਾਂ ਆਟਾ ਗੁੰਨਣ 'ਤੇ ਥੋੜ੍ਹਾ ਟਾਈਮ ਜ਼ਰੂਰ ਲੱਗਿਆ, ਪਰ ਟੇਸਟ ਬਹੁਤ ਵਧੀਆ ਬਣੂਗਾ, ਹੈ ਨਾ, ਤੇ ਟੇਸਟ ਬਹੁਤ ਵਧੀਆ ਬਣੂਗਾ। ਤੇ ਉਸ ਤੋਂ ਬਾਅਦ ਕਿਰਨਾਂ ਲੱਗ ਗਈ ਪਕਾਉਣ।
ਆਪਾਂ ਨੂੰ ਵੇਲ ਵੇਲ ਕੇ ਤਵੇ ਉੱਤੇ ਦੇਸੀ ਘਿਓ ਲਗਾ ਕੇ ਪੂਰੀ ਚੰਗੀ ਤਰ੍ਹਾਂ ਵਧੀਆ ਪਰੌਂਠੇ ਆਲੂ ਵਾਲੇ ਅੱਜ ਖਾਵਾਂਗੇ। ਬੜਾ ਹੀ ਆਨੰਦ ਬਣਿਆ ਪਿਆ ਹੈਗਾ। ਸਾਨੂੰ ਐ ਹੋ ਗਿਆ ਵੀ ਕਦੋਂ ਬਣਨ ਤੇ ਕਦੋਂ ਖਾਈਏ। परांठे बनते जा रहे हैं, हमारे मुंह में पानी आ रहा है। ਪਰੌਂਠਾ ਛਾਬੇ ਵਿੱਚ ਕਹਿੰਦਾ ਵੀ ਅੰਦਰ ਜਾਵਾਂ, ਅੰਦਰ ਜਾਵਾਂ। ਤਵੇ ਤੇ ਦੇਖੋ ਕੈਸੀ ਚਮਕ ਬਣ ਗਈ ਪਰੌਂਠੇ ਦੀ। ਐਂ ਜੀ ਕਰਦਾ ਵੀ ਚਲੋ video ਬਣਾ ਰਹੇ ਸੀ। ਆਹ ਦੇਖੋ ਜੀ, ਅੱਜ ਤੁਹਾਨੂੰ ਵੀ ਦਿਖਾ ਰਹੇ ਹਾਂ ਆਪਾਂ ਜੋ ਆਲੂ ਪਰੌਂਠਾ ਰੈਸਪੀ ਬਣ ਰਹੀ ਹੈ। ਬਾ ਕਮਾਲ ਚੀਜ਼ ਬਣ ਗਈ। ਖਾ ਸਕਦੇ ਹਾਂ ਜੀ, ਘਰੇਲੂ ਚੀਜ਼ਾਂ ਨੇ ਆਪਣੀਆਂ। ਬਾਜ਼ਾਰ 'ਚ ਇਹੀ ਪਰੌਂਠਾ ਵੀ ਤੀਹ ਤੀਹ ਚਾਲੀ ਰੁਪਏ ਦਾ ਮਿਲਦਾ ਇੱਕ, ਅਤੇ ਆਪਾਂ ਮਿਲਦਾ ਤਿੰਨ ਚਾਰ ਦੇੜ ਦਿੰਦੇ ਹਾਂ। ਸੌ ਡੇਢ ਸੌ ਰੁਪਏ ਦਾ ਖਰਚ ਹੋ ਗਿਆ। ਘਰੇਲੂ ਚੀਜ਼ਾਂ ਅਸਲੀ ਔਰ ਔਰਗੈਨਿਕ, ਸ਼ੁੱਧ ਸ਼ੁੱਧ ਪਰੌਂਠਾ ਬਣਦਾ ਜੀ। ਦੇਖੋ ਕਮਾਲ ਦਾ ਪਰੌਂਠਾ, ਆਹਾ ਹਾ ਹਾ, ਦੇਖਣ 'ਚ ਮੂੰਹ ਦੇ ਵਿੱਚ ਪਾਣੀ ਆ ਰਿਹਾ। ਇਤਨਾ ਵਧੀਆ ਕਲਰ ਉੱਠ ਰਹਾ ਹੈ। ਤਵਾ ਕਹਿੰਦਾ ਮੇਰੇ ਉੱਤੇ ਪਰੌਂਠਾ ਹੋਰ ਪਾਓ। ਪਰੌਂਠਾ ਔਰ ਪੈ ਗਿਆ ਇੱਕ। ਹਾਂ, ਇਹ ਛਾਪੇ ਵਿੱਚ ਪਰੌਂਠੇ ਗਿ ਗਿਰ ਰਹੇ ਹਨ। ਦੇਖੋ ਜੀ, ਤੁਸੀਂ ਦੇਖ ਰਹੇ ਹੋ ਪਰੌਂਠਿਆਂ ਦੀ ਰੈਸਪੀ। ਵਾਹ ਕਮਾਲ ਰੈਸਪੀ, ਬਹੁਤ ਹੀ ਘੈਂਟ ਰੈਸਪੀ। ਆਪਣੇ ਬੱਚਿਆਂ ਨੂੰ ਬਣਾ ਕੇ ਖਵਾਓ, ਆਪ ਬਣਾ ਕੇ ਖਾਓ, ਬੜੀਆ ਵਧੀਆ ਚੀਜ਼ ਹੈ। ਸਿਰਫ ਦਸ ਮਿੰਟ ਲੱਗਦੇ ਨੇ ਬਣਾਉਣ 'ਤੇ, ਆਟਾ ਗੁੰਨਣ 'ਤੇ ਲਾ ਲਓ ਦਸ ਮਿੰਟ, ਵੀਹ ਮਿੰਟਾਂ ਵਿੱਚ ਐਨ ਸਿਰੇ ਦੇ ਪਰੌਂਠੇ ਬਣ ਜਾਂਦੇ ਨੇ। ਬੜਾ ਹੀ ਆਨੰਦ ਖਾਣ ਦੇ ਵਿੱਚ ਆਉਂਦਾ। ਕਦੇ ਕਦੇ ਆਪਾਂ ਨੂੰ ਡਿਸ਼ ਬਣਾ ਕੇ ਜ਼ਰੂਰ ਖਾਣੀ ਚਾਹੀਦੀ ਹੈ। ਜੋ ਢਾਬਿਆਂ 'ਤੇ ਮਿਲਦੇ ਨੇ ਉਹ ਬੇਹੇ ਘਿਓ, ਬੇਹੇ ਆਟੇ, ਬੇਹੇ ਆਲੂ ਦੇ ਵਿੱਚ ਮਿਲਦੇ ਨੇ, ਦੇਖਣ ਨੂੰ ਸੋਹਣੇ ਲੱਗਦੇ ਨੇ, ਹੈ ਨਾ। ਇਹ ਆਪਣੀਆਂ ਅੱਖਾਂ ਮੂਹਰੇ ਸ਼ੁੱਧ ਸਾਫ ਸੁਥਰਾ ਬਣਦੇ ਨੇ ਆਪਣੇ ਘਰਾਂ ਦੇ ਵਿੱਚ, ਹੈ ਨਾ। ਅਤੇ ਆਪਾਂ ਨੂੰ ਭਾਈ ਇਹ ਬਣਾ ਕੇ ਖਾਣੀ ਚਾਹੀਦੇ ਨੇ। ਸਾਰੇ ਹੀ ਭਰਾ ਜ਼ਰੂਰ ਨਵੀਂ ਨਵੀਂ ਰੈਸਪੀ ਤੁਸੀਂ ਬਣਾ ਕੇ ਖਾਇਆ ਕਰੋ। ਕਦੇ ਪਕੌੜੇ ਬਣਾ ਲਏ, ਆਹਾ ਹਾ, ਥਾਲੀ ਦੇ ਵਿੱਚ ਮੱਖਣ, ਮੱਖਣ ਦੇ ਨਾਲ ਦਹੀਂ। ਮਾਤਾ ਖਾਣ ਲੱਗ ਗਈ, ਕਹਿੰਦੀ ਆਹਾ ਹਾ ਹਾ, ਆਨੰਦ ਆਇਆ ਪਿਆ ਬਾਈ, ਕਿਆ ਸਵਾਦ ਹੈ ਘਰ ਦਾ ਮੱਖਣ, ਘਰ ਕੀ ਦਹੀਂ। ਇਹ ਹੈ ਪੰਜਾਬੀਆਂ ਕਾ ਖਾਣਾ, ਬਹੁਤ ਅੱਛਾ ਖਾਣਾ ਬਣਾਇਆ ਹੈ। ਪੰਜਾਬੀਆਂ ਦੀ ਫੇਵਰੇਟ ਹੈ ਇਹ ਲੱਸੀ ਦਹੀਂ। ਪੰਜਾਬ ਸਾਡਾ ਪੰਜਾਬ।
ਇਹ ਆ ਪੰਜਾਬੀਆਂ ਦੀ ਅਸਲ ਖੁਰਾਕ, ਲੱਸੀ ਦਹੀਂ, ਬੜੀ ਵਧੀਆ ਚੀਜ਼ ਹੈਗੀ ਆ। ਸਾਰੇ ਭਰਾਵਾਂ ਨੂੰ ਆਪਣਾ ਬਲੌਗ ਚੈਨਲ ਦੇਖਣ ਵਾਸਤੇ ਬਹੁਤ ਬਹੁਤ।